ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੀ ਪਾਰਟੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵੱਲੋਂ ਬੀਤੇ ਕੱਲ ਬਾਬਾ ਬਕਾਲਾ ਦੇ ਵਿੱਚ ਵੱਡਾ ਪੰਥਕ ਇਕੱਠ ਕੀਤਾ। ਇਸ ਇਕੱਠ ਨੇ ਵਿਰੋਧੀਆਂ ਦੀਆਂ ਨੀਂਦਾਂ ਜ਼ਰੂਰ ਉਡਾ ਦਿੱਤੀਆਂ। ਸੱਤਾਧਿਰ ਪਾਰਟੀ ਵੀ ਹੈਰਾਨ ਹੋ ਜਾਵੇਗੀ ਇਹ ਵੱਡਾ ਇਕੱਠ ਦੇਖ ਕੇ, ਕਿਉਂਕਿ ਇਸ ਇਕੱਠ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਹੋਇਆ ਤੇ ਇਹ ਇਕੱਠ ਇੱਕ ਵੱਡੀ ਰਣਨੀਤੀ ਬਣਾ ਕੇ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਇੱਕ ਵੱਡਾ ਸੰਕੇਤ ਦੇ ਰਹੀਆਂ ਨੇ। ਇਲੈਕਸ਼ਨਾਂ ਤੋਂ ਪਹਿਲਾਂ ਹੀ ਇਸ ਇਕੱਠ ਨੇ ਬਹੁਤ ਵੱਡੇ ਸੰਕੇਤ ਦੇ ਦਿੱਤੇ। ਇਸ ਇਕੱਠ ਦੇ ਵਿੱਚ ਜਿੱਥੇ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਪਹੁੰਚੇ, ਉੱਥੇ ਹੀ ਐਮਪੀ ਸਰਬਜੀਤ ਸਿੰਘ ਖਾਲਸਾ ਪਹੁੰਚੇ। ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੀ ਅਗਵਾਈ ਦੇ ਵਿੱਚ ਇਹ ਵੱਡਾ ਇਕੱਠ ਹੋਇਆ। ਇਸ ਇਕੱਠ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਪਿਤਾ ਤੇ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਸਟੇਜ ਤੋਂ ਸੰਬੋਧਨ ਕਰਦਿਆਂ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਸਾਨੂੰ ਪੰਥਕ ਪਾਰਟੀ ਬਣਾਉਣੀ ਚਾਹੀਦੀ ਆ। ਦੋ ਹਜ਼ਾਰ ਸਤਾਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਦਾ ਚਿਹਰਾ ਪਹਿਲਾਂ ਹੀ ਐਲਾਨ ਦਿੱਤਾ ਗਿਆ ਤੇ ਹੁਣ ਪੰਥਕ ਪਾਰਟੀ ਬਣਾਉਣ ਦੇ ਲਈ ਸਭ ਨੂੰ ਅਪੀਲ ਕਰ ਦਿੱਤੀ ਤੇ ਲੋਕਾਂ ਦੇ ਵੱਲੋਂ ਵੀ ਹਾਂ ਪੱਖੀ ਹੁੰਗਾਰਾ ਭਰ ਦਿੱਤਾ। ਲੋਕਾਂ ਦੇ ਵੱਲੋਂ ਵੀ ਪਹਿਲਾਂ ਹੀ ਵੱਡੇ ਨਾਅਰੇ ਲਾ ਦਿੱਤੇ, ਜਿੱਤ ਦੇ ਨਾਅਰੇ ਲਾ ਦਿੱਤੇ। ਤਾਂ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ, ਅਕਾਲੀ ਦਲ ਦੀ ਗੱਲ ਕਰੀਏ ਜਾਂ ਬੀਜੇਪੀ ਦੀ ਗੱਲ ਕਰੀਏ, ਚਾਰ ਪਾਰਟੀਆਂ ਜਿਹੜੀਆਂ ਨੇ ਉਹ ਪੱਬਾਂ ਭਾਰ ਨੇ, ਉਹਨਾਂ ਨੇ ਕਮਰ ਕੱਸ ਲਈ ਆ। ਪਰ ਚਾਰੋਂ ਪਾਰਟੀਆਂ ਇਹ ਵੱਡਾ ਇਕੱਠ ਦੇਖ ਕੇ ਜ਼ਰੂਰ ਕੋਈ ਨਾ ਕੋਈ ਵੱਡੀ ਅਜਿਹੀ ਰਣਨੀਤੀ ਬਣਾਉਣ ਦੀ ਕੋਸ਼ਿਸ਼ ਕਰਨਗੀਆਂ ਕਿ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਕਿਤੇ ਸੱਤਾ ਦੇ ਵਿੱਚ ਨਾ ਜਾਵੇ, ਕਿਉਂਕਿ ਹਰ ਕੋਈ ਵੀ ਹੁੰਦਾ ਵਿਰੋਧੀ ਤਾਂ ਉਸ ਨੂੰ ਹੁੰਦਾ ਕਿ ਦੂਜੀ ਪਾਰਟੀ ਨਾ ਜਿੱਤ ਜਾਵੇ, ਅਸੀਂ ਸੱਤਾ ਦੇ ਵਿੱਚ ਆਈਏ। ਤਾਂ ਸੱਤਾ ਦਾ ਨਿੱਘ ਮਾਣਨ ਵਾਲੇ ਜ਼ਰੂਰ ਸੱਤਾ ਦੀ ਇਹ ਕੁਰਸੀ ਆਪਣੇ ਕੋਲ ਰੱਖਣਾ ਚਾਹਣਗੇ। ਜੋ ਨਿੱਘ ਮਾਣ ਚੁੱਕੇ ਨੇ ਪਹਿਲਾਂ, ਉਹ ਦੁਬਾਰਾ ਤੋਂ ਹੁਣ ਸੱਤਾ ਦਾ ਨਿੱਘ ਮਾਣਨ ਦੇ ਲਈ ਕੋਸ਼ਿਸ਼ਾਂ ਕਰਨਗੇ ਕਾਂਗਰਸ ਵਾਲੇ। ਤੇ ਦੂਜੇ ਪਾਸੇ ਅਕਾਲੀ ਦਲ, ਅਕਾਲੀ ਦਲ ਬੀਜੇਪੀ ਦੇ ਨਾਲ ਗੱਠਜੋੜ ਕਰਕੇ ਸੱਤਾ ਦੇ ਵਿੱਚ ਆਉਣ ਦੀ ਤਿਆਰੀ ਕਰੇਗਾ, ਇਹ ਕਿਆਸ ਰਾਈਆਂ ਨੇ। ਕਿਉਂਕਿ ਜਿਸ ਤਰੀਕੇ ਦੇ ਨਾਲ ਸੁਨੀਲ ਜਾਖੜ ਦੇ ਵੱਲੋਂ ਵੀ ਸੰਕੇਤ ਦਿੱਤੇ ਸੀ, ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਵੱਡੇ ਆਗੂ ਜਿਹੜੇ ਸੰਕੇਤ ਦੇ ਰਹੇ ਨੇ ਕਿ ਜੇਕਰ ਅਕਾਲੀ ਦਲ ਦੇ ਨਾਲ ਬੀਜੇਪੀ ਦਾ ਗੱਠਜੋੜ ਹੋ ਜਾਂਦਾ ਤਾਂ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਆ ਹੋਰ ਕੋਈ ਪਾਰਟੀ ਸੱਤਾ ਦੇ ਵਿੱਚ ਨਹੀਂ ਆਵੇਗੀ, ਬਲਕਿ ਬੀਜੇਪੀ ਹੁਣ ਪੰਜਾਬ ਦੇ ਵਿੱਚ ਵੀ ਬਾਜੀ ਮਾਰੇਗੀ। ਕਿਉਂਕਿ ਹਰਿਆਣਾ, ਦਿੱਲੀ ਤਾਂ ਪਹਿਲਾਂ ਹੀ ਜਿੱਤ ਚੁੱਕੇ ਨੇ, ਬੀਜੇਪੀ ਦੇ ਜਿਹੜੇ ਚਿਹਰੇ ਨੇ ਉਹ ਹਰਿਆਣਾ ਦੇ ਵਿੱਚ ਵੀ ਨੇ, ਦਿੱਲੀ ਦੇ ਵਿੱਚ ਵੀ ਨੇ, ਸੱਤਾ ਹਰਿਆਣਾ ਦੇ ਵਿੱਚ ਵੀ ਆ, ਦਿੱਲੀ ਦੇ ਵਿੱਚ ਵੀ ਆ, ਯੂਪੀ ਦੇ ਵਿੱਚ ਵੀ ਆ। ਤਾਂ ਹੁਣ ਕਹਿੰਦੇ ਪੰਜਾਬ ਦੀ ਵਾਰੀ ਆ। ਪਰ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵਾਲੇ ਵੱਡਾ ਐਲਾਨ ਵੀ ਕਰ ਚੁੱਕੇ ਨੇ, ਵੱਡੀ ਅਪੀਲ ਵੀ ਕਰ ਚੁੱਕੇ ਨੇ। ਤਾਂ ਹੁਣ ਅਜਿਹੇ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਬਾਜੀ ਮਾਰਦੀ ਆ, ਕੀ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਬਣ ਸਕਦਾ। ਸਭ ਤੋਂ ਵੱਡੀ ਗੱਲ ਇਹ ਆ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਜੇਲ੍ਹ ਚੋਂ ਬਾਹਰ ਆਉਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਐਨਐਸਏ ਨਹੀਂ ਟੁੱਟੀ ਹਾਲੇ ਤੱਕ, ਹਰ ਸਾਲ ਵਧਾ ਦਿੱਤੀ ਜਾਂਦੀ ਹੈ, ਤੀਜੀ ਵਾਰ ਐਨਐਸਏ ਵਧਾ ਦਿੱਤੀ ਗਈ ਹੈ ਅੰਮ੍ਰਿਤਪਾਲ ਸਿੰਘ ਦੇ ਉੱਤੇ। ਤਾਂ ਜਦੋਂ ਅੰਮ੍ਰਿਤਪਾਲ ਸਿੰਘ ਤੋਂ ਐਨਐਸਏ ਖਤਮ ਹੋਵੇਗੀ, ਫਿਰ ਪੰਜਾਬ ਦੀ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਪਹੁੰਚਣਗੇ, ਤਾਂ ਉੱਥੋਂ ਕਦੋਂ ਤੱਕ ਜ਼ਮਾਨਤ ਮਿਲੇਗੀ ਅੰਮ੍ਰਿਤਪਾਲ ਸਿੰਘ ਨੂੰ? ਕਿਉਂਕਿ ਪੰਜਾਬ ਦੇ ਵਿੱਚ ਅਜਨਾਲਾ ਕਾਂਡ ਵਾਪਰਿਆ ਸੀ, ਉਸ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਾਥੀ ਜੇਲ੍ਹ ਦੇ ਵਿੱਚ ਨੇ। ਹਾਲਾਂਕਿ ਕੱਲ੍ਹ ਇੱਕ ਵੱਡੀ ਖੁਸ਼ੀ ਦੀ ਖਬਰ ਆਈ ਸੀ, ਅੰਮ੍ਰਿਤਪਾਲ ਸਿੰਘ ਦਾ ਇੱਕ ਸਾਥੀ ਜੇਲ੍ਹ ਚੋਂ ਬਾਹਰ ਆਇਆ, ਜ਼ਮਾਨਤ ਮਿਲੀ ਆ, ਪਹਿਲਾ ਸਾਥੀ ਆ ਜੋ ਜ਼ਮਾਨਤ ਤੇ ਬਾਹਰ ਆਇਆ। ਤਾਂ ਬਾਕੀ ਜਿਹੜੇ ਹਾਲੇ ਤੱਕ ਕੋਈ ਵੀ ਸਾਥੀ ਜੇਲ੍ਹ ਚੋਂ ਬਾਹਰ ਨਹੀਂ ਆਏ, ਭਾਵੇਂ ਕਿ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਚੋਂ ਪੰਜਾਬ ਆ ਚੁੱਕੇ, ਪਰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ। ਤਾਂ ਹੁਣ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਕੀ ਸੱਤਾ ਦੇ ਵਿੱਚ ਆਵੇਗੀ, ਆਉਣ ਵਾਲਾ ਸਮਾਂ ਦੱਸੇਗਾ।